ਅੱਜ ਅਸੀਂ ਤੁਹਾਨੂੰ ਦੱਸਾਂਗੇ ਗੁੰਮ ਪਾਇਪਨ ਲਾਉਣ ਦਾ ਤਰੀਕਾ। ਜਿਹੜੀ ਆਪਾਂ ਪਾਇਪਨ ਲਾਵਾਂਗੇ, ਚਾਕਾਂ ਤੇ ਲਾਵਾਂਗੇ, ਕਮੀਜ਼ ਦੇ ਫਰੰਟ ਤੇ ਤੇ ਬੈਕ ਤੇ। ਆਪਣੇ ਕੋਲੇ ਧਾਗੇ ਵਾਲੀ ਪਾਇਪਨ ਆ, ਇਸ ਦਾ ਇਸਤੇਮਾਲ ਕਰਾਂਗੇ। ਪਹਿਲਾਂ ਆਪਾਂ ਨੇ ਕੀ ਕਰਨਾ, ਨਿਸ਼ਾਨ ਲਾਉਣਾ ਗਾ। ਨਿਸ਼ਾਨ ਜਿੰਨਾ ਆਪਣਾ ਘੇਰਾ ਤਿਆਰ ਹੈਗਾ ਉਸ ਹਿਸਾਬ ਨਾਲ ਲਾਵਾਂਗੇ। ਜਿਸ ਤਰ੍ਹਾਂ ਕਿ ਆਪਣੇ ਕੋਲੇ ਇਸ ਸੂਟ ਦਾ ਘੇਰਾ ਹੈਗਾ ਅਠਾਰਾਂ ਇੰਚ ਤਿਆਰ, ਅਠਾਰਾਂ ਇੰਚ ਦਾ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਪਾਇਪਨ ਲਾਉਣੀ ਸ਼ੁਰੂ ਕਰਾਂਗੇ। ਟੋਟਲ ਸਾਰਾ ਘੇਰਾ ਆਪਣੇ ਕੋਲੇ ਹੈਗਾ ਇੱਕੀ ਇੰਚ। ਇੱਕੀ ਇੰਚ ਦਾ ਅੱਧ ਕਰਾਂਗੇ ਆਪਾਂ ਸਾਢੇ ਦਸ ਇੰਚ, ਸਾਢੇ ਦਸ ਇੰਚ। ਹੁਣ ਆਪਾਂ ਨੇ ਅਠਾਰਾਂ ਇੰਚ ਘੇਰੇ ਤੇ ਪਾਇਪਨ ਲਾਉਣੀ ਆ। ਨੌ ਇੰਚ ਤੇ ਦੇਖੋ ਆਪਾਂ ਨੇ ਨਿਸ਼ਾਨ ਜਿਹੜਾ ਸੈਂਟਰ ਵਾਲਾ ਨੌ ਇੰਚ ਤੇ ਆਇਆ। ਇੱਕ ਨਿਸ਼ਾਨ ਆਪਾਂ ਇਸ ਜਗ੍ਹਾ ਤੇ ਲਾਵਾਂਗੇ, ਦੂਸਰਾ ਨਿਸ਼ਾਨ ਲਾਵਾਂਗੇ ਆਪਾਂ ਦੂਸਰੀ ਸਾਈਡ ਇਸ ਜਗ੍ਹਾ ਤੇ। ਅਠਾਰਾਂ ਇੰਚ ਆਪਣਾ ਘੇਰਾ ਤਿਆਰ ਹੈਗਾ। ਹੁਣ ਤੁਹਾਨੂੰ ਅਸੀਂ ਪਾਇਪਨ ਲਾਉਣ ਦਾ ਤਰੀਕਾ ਦੱਸਦੇ ਹਾਂ। ਦੇਖੋ ਜੀ, ਜਿਹੜੀ ਗੁੰਮ ਪਾਇਪਨ ਹੁੰਦੀ ਆ ਦੋ ਤਰੀਕਿਆਂ ਨਾਲ ਲੱਗਦੀ ਹੈਗੀ। ਜੇਕਰ ਤੁਸੀਂ ਇਸ ਤਰ੍ਹਾਂ ਪਹਿਲਾਂ ਭੰਨ ਮਾਰਨਾ ਚਾਹੁੰਦੇ ਹੋ, ਭੰਨ ਵੀ ਮਾਰ ਸਕਦੇ ਹੋਗੇ। ਇਸ ਤਰੀਕੇ ਨਾਲ ਭੰਨ ਵੀ ਤੁਸੀਂ ਮਾਰ ਸਕਦੇ ਹੋ ਪ੍ਰੈਸ ਨਾਲ ਵੀ। ਜੇਕਰ ਕਾਟਨ ਦਾ ਕੱਪੜਾ ਤਾਂ ਤੁਸੀਂ ਇਸ ਤਰੀਕੇ ਨਾਲ ਕੱਪੜੇ ਉੱਪਰ ਭੰਨ ਮਾਰ ਸਕਦੇ ਹੋਗੇ ਇਸ ਤਰੀਕੇ ਨਾਲ, ਤਾਂ ਕਿ ਆਪਾਂ ਨੂੰ ਸੇਧ ਦਾ ਪਤਾ ਚੱਲ ਜਾਂਦਾ, ਸਹੀ ਤਰੀਕੇ ਨਾਲ ਆਪਣੀ ਪਾਇਪਨ ਲੱਗ ਕੇ ਤਿਆਰ ਹੋਊਗੀ। ਇਹ ਦੇਖੋ, ਇਹ ਸਾਰਾ ਆਪਣੇ ਕੋਲੇ ਨਿਸ਼ਾਨ ਬਣ ਗਿਆ ਟੋਟਲ। ਇਸ ਦੇ ਉੱਪਰ ਹੀ ਆਪਾਂ ਨੇ ਪਾਇਪਨ ਲਾਉਣੀ ਹੈਗੀ। ਇਸ ਤਰੀਕੇ ਨਾਲ ਤੁਸੀਂ ਸਾਰੇ ਨਿਸ਼ਾਨ ਇਸ ਤਰ੍ਹਾਂ ਬਣਾ ਸਕਦੇ ਹੋ, ਚਾਕ ਤੋਂ ਲੈ ਕੇ ਜੋ ਆਪਾਂ ਨੇ ਘੇਰੇ ਦਾ ਨਿਸ਼ਾਨ ਲਾਇਆ ਅਠਾਰਾਂ ਇੰਚ ਦਾ। ਇਹ ਆਪਣੇ ਕਮੀਜ਼ ਦੀ ਬੈਕ ਸਾਈਡ ਆ। ਜੇਕਰ ਰੇਸ਼ਮੀ ਕੱਪੜਾ ਤੁਸੀਂ ਪ੍ਰੈਸ ਦਾ ਇਸਤੇਮਾਲ ਕਰ ਸਕਦੇ ਹੋ, ਆਪਣੇ ਕੋਲੇ ਕੱਪੜਾ ਕਾਟਨ ਦਾ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਜਿਹੜਾ ਪੰਨਾ ਮਾਰ ਲਿਆ। ਹੁਣ ਦੇਖੋ ਦੋ ਤਰੀਕੇ ਹੁੰਦੇ ਪਾਇਪਨ ਲਾਉਣ ਦੇ। ਦੇਖੋ ਇੱਕ ਤਰੀਕਾ ਦਾ ਹੁੰਦਾ ਆਪਾਂ ਇਸ ਤਰ੍ਹਾਂ ਪਾਇਪਨ ਨੂੰ ਧਰ ਕੇ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਦਿੰਦੇ ਹੁੰਦੇ ਆ, ਇਸ ਤਰ੍ਹਾਂ ਫੋਲਡ ਕਰ ਦਿੰਦੇ ਹੁੰਦੇ। ਇਸ ਉੱਪਰ ਆਪਾਂ ਨੇ ਸਿਲਾਈ ਲਾਉਣੀ ਹੁੰਦੀ ਹੈ। ਜੇਕਰ ਤੁਸੀਂ ਪਹਿਲੀ ਵਾਰ ਕੰਮ ਸਿੱਖ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਕਰੋ, ਪਹਿਲਾਂ ਇਸ ਦੇ ਉੱਪਰ ਸਿੰਗਲ ਸਿਲਾਈ ਲਾਓ ਜਿਸ ਤਰ੍ਹਾਂ ਕਿ ਅਸੀਂ ਲਗਾ ਰਹੇ ਹਾਂ। ਉਸ ਤੋਂ ਬਾਅਦ ਆਪਾਂ ਕੱਪੜੇ ਨੂੰ ਫੋਲਡ ਕਰਾਂਗੇ। ਜੋ ਆਪਾਂ ਨਿਸ਼ਾਨ ਲਾਇਆ ਉਸ ਦੇ ਉੱਪਰ ਹੀ ਬਿਲਕੁਲ ਇਸ ਪਾਇਪਨ ਨੂੰ ਧਰਾਂਗੇ।
ਇਹਦੇ ਵਿੱਚ ਹਾਂ ਕੱਟ।
ਇਸ ਤਰੀਕੇ ਨਾਲ ਆਪਾਂ ਨੇ ਸਿਲਾਈ ਲਾਉਣੀ ਹੈਗੀ। ਪਾਇਪਨ ਆਪਣੀ ਇਸ ਤਰ੍ਹਾਂ ਤਿਆਰ ਹੋਊਗੀ, ਦੇਖੋ ਬਿਲਕੁਲ ਬਰੀਕ। ਇਸ ਤਰੀਕੇ ਨਾਲ ਸਾਰੀ ਪਾਇਪਨ ਲਗਾ ਸਕਦੇ ਹੋ। ਪਹਿਲਾਂ ਆਪਾਂ ਇਹ ਸਾਰੀ ਸਿਲਾਈ ਲਾਵਾਂਗੇ ਸਿੰਗਲ, ਉਸ ਤੋਂ ਬਾਅਦ ਕੱਪੜੇ ਨੂੰ ਫੋਲਡ ਕਰਾਂਗੇ। ਜੋ ਆਪਾਂ ਨਿਸ਼ਾਨ ਲਗਾਇਆ ਹੈਗਾ ਭੰਨ ਦਾ, ਬਿਲਕੁਲ ਇਸੇ ਦੇ ਉੱਪਰ ਹੀ ਆਪਾਂ ਨੇ ਇਸ ਪਾਇਪਨ ਨੂੰ ਧਰਨਾ ਗਾ। ਇਹ ਆ ਗਿਆ ਆਪਣੇ ਕਮੀਜ਼ ਦੇ ਚਾਕ। ਚਾਕ ਦੇ ਬਿਲਕੁਲ ਆਪਣੇ ਬਰਾਬਰ ਰੱਖਣਾ ਪਾਇਪਨ ਨੂੰ। ਪਹਿਲਾਂ ਆਪਾਂ ਨੀਚੇ ਸਿਲਾਈ ਲਗਾ ਲਈ, ਉਸ ਤੋਂ ਬਾਅਦ ਤੁਹਾਨੂੰ ਸਮਝਾਵਾਂਗੇ। ਇਹ ਦੇਖੋ ਚਾਕਾਂ ਵਾਲੀ ਜਗ੍ਹਾ ਆ ਗਈ। ਇਸ ਤੋਂ ਆਪਾਂ ਨੇ ਇੱਕ ਇੰਚ ਉੱਪਰ ਛੱਡ ਕੇ ਇਸ ਤਰ੍ਹਾਂ ਕੱਟ ਕਰ ਦੇਣਾ। ਕੱਟ ਕਰਕੇ ਬਿਲਕੁਲ ਇਸ ਦੇ ਨਾਲ ਹੀ ਆਪਾਂ ਨੇ ਸਿਲਾਈ ਲਗਾਉਣੀ ਹੈ। ਦੇਖੋ ਆਪਾਂ ਨੇ ਬਿਲਕੁਲ ਨਾਲ ਸਿਲਾਈ ਲਾਈ ਹੈਗੀ। ਇਸ ਤਰੀਕੇ ਨਾਲ ਆਪਣੀ ਇਹ ਪਾਇਪਨ ਬਣ ਕੇ ਤਿਆਰ ਹੋ ਜੂਗੀ। ਇਸੇ ਤਰੀਕੇ ਨਾਲ ਹੀ ਆਪਾਂ ਪਹਿਲਾਂ ਦੂਸਰੀ ਸਾਈਡ ਸਿਲਾਈ ਲਾਵਾਂਗੇ, ਫਿਰ ਆਪਾਂ ਦੁਬਾਰਾ ਕੱਪੜੇ ਨੂੰ ਫੋਲਡ ਕਰਾਂਗੇ। ਉਸ ਨੂੰ ਆਪਾਂ ਨੇ ਨੀਚੇ ਵਾਲੀ ਜਗ੍ਹਾ ਤੋਂ ਸ਼ੁਰੂ ਕਰਿਆ ਸੀ, ਇਸ ਨੂੰ ਆਪਾਂ ਨੇ ਉੱਪਰ ਵਾਲੀ ਜਗ੍ਹਾ ਤੋਂ ਸ਼ੁਰੂ ਕਰਨਾ, ਯਾਨੀ ਕਿ ਚਾਕਾਂ ਦੇ ਬਿਲਕੁਲ ਕੋਲੋਂ। ਇੱਕ ਇੰਚ ਆਪਾਂ ਨੇ ਉੱਪਰ ਤੋਂ ਸ਼ੁਰੂ ਕਰਿਆ ਇਸ ਨੂੰ। ਜੋ ਆਪਣੇ ਭੰਨ ਲਗਾਇਆ, ਦੇਖੋ ਨਹੁੰ ਨਾਲ ਜੋ ਭੰਨ ਲਗਾਇਆ ਸੀਗਾ ਇਸ ਤਰ੍ਹਾਂ ਕੱਪੜੇ ਉੱਪਰ, ਬਿਲਕੁਲ ਇਸ ਦੇ ਬਰਾਬਰ ਆਪਣੀ ਇਹ ਜਿਹੜੀ ਇਹ ਸਿਲਾਈ ਹੈ ਆਉਣੀ ਚਾਹੀਦੀ ਹੈ। ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਾਂਗੇ। ਨਿਸ਼ਾਨ ਆ ਗਿਆ ਆਪਣਾ ਅਠਾਰਾਂ ਇੰਚ ਵਾਲਾ।
ਇਹ ਆਪਣੀ ਪਾਇਪਨ ਲੱਗ ਕੇ ਤਿਆਰ ਆ ਗੁੰਮ। ਇਸ ਤਰੀਕੇ ਨਾਲ ਕੱਪੜਾ ਫੋਲਡ ਹੋ ਕੇ ਆਪਣੀ ਪਾਇਪਨ ਆ ਜਾਊ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਜਿਹੜੀ ਜਗ੍ਹਾ ਤੋਂ ਸ਼ੁਰੂ ਕਰਿਆ ਸੀ ਆਪਾਂ ਨੇ ਨੀਚੇ ਤੋਂ ਪਾਇਪਨ ਲਾਉਣਾ, ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਨਾ ਆਪਾਂ ਨੇ, ਇਸ ਤਰੀਕੇ ਨਾਲ ਫੋਲਡ ਕਰਨਾ। ਦੇਖੋ ਜਿਹੜੀ ਇਹ ਸਿਲਾਈ ਲਾਉਣੀ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਜੋ ਪਹਿਲਾਂ ਸਿਲਾਈ ਲਗਾਈ ਉਸ ਦੇ ਉੱਪਰ ਹੀ ਆਵੇ, ਇਹਨੂੰ ਤੁਸੀਂ ਸਾਈਡ ਤੇ ਵੀ ਕਰ ਸਕਦੇ ਹੋ ਸਿਲਾਈ ਨੂੰ। ਜਿਹੜੀਆਂ ਸਾਡੀਆਂ ਬੇਟੀਆਂ ਜਾਂ ਭੈਣਾਂ ਪਹਿਲੀ ਵਾਰ ਕੰਮ ਸਿੱਖ ਰਹੀਆਂ, ਉਹ ਇਸੇ ਤਰੀਕੇ ਨਾਲ ਹੀ ਪਾਇਪਨ ਲਾਉਣ, ਕਿਉਂਕਿ ਇਹ ਤਰੀਕਾ ਬਹੁਤ ਹੀ ਆਸਾਨ ਆ। ਇਸ ਤਰੀਕੇ ਨਾਲ ਤੁਸੀਂ ਆਸਾਨੀ ਨਾਲ ਪਾਇਪਨ ਲਗਾ ਸਕਦੇ ਹੋ। ਇਸੇ ਤਰੀਕੇ ਨਾਲ ਇਹ ਸਾਰਾ ਕੱਪੜਾ ਆਪਾਂ ਫੋਲਡ ਕਰਕੇ ਇਹ ਪਾਇਪਨ ਕੰਪਲੀਟ ਕਰ ਲਾਂਗੇ। ਇਹ ਦੇਖੋ, ਇਹ ਆ ਗਈ ਆਪਣੀ ਚਾਕਾਂ ਵਾਲੀ ਸਾਈਡ। ਇਸ ਨੂੰ ਆਪਾਂ ਕੱਪੜੇ ਨੂੰ ਇਸੇ ਤਰ੍ਹਾਂ ਹੀ ਫੋਲਡ ਕਰਨਾ। ਇਹ ਸਾਰੀ ਆਪਣੇ ਸਿਲਾਈ ਲਗਾ ਲਈ ਹੈ। ਪਹਿਲਾਂ ਆਪਾਂ ਨੇ ਲਾਈ ਸੀ ਇੱਕ ਸਿਲਾਈ, ਉਸ ਤੋਂ ਬਾਅਦ ਆਪਾਂ ਨੇ ਕੱਪੜੇ ਨੂੰ ਫੋਲਡ ਕਰਕੇ ਦੂਸਰੀ ਸਿਲਾਈ ਲਗਾਈ ਹੈ। ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਆਪਾਂ ਨੀਚੇ ਤੋਂ ਸ਼ੁਰੂ ਕਰਿਆ ਸੀ, ਇਸ ਨੂੰ ਆਪਾਂ ਨੇ ਚਾਕਾਂ ਵਾਲੀ ਸਾਈਡ ਤੋਂ ਸ਼ੁਰੂ ਕਰਨਾ। ਇਸ ਤਰ੍ਹਾਂ ਇਸ ਤਰ੍ਹਾਂ ਇਸ ਨੂੰ ਸ਼ੁਰੂ ਕਰਾਂਗੇ।
ਇਹ ਆਪਣੀ ਬੈਕ ਸਾਈਡ ਵੀ ਸਿਲਾਈ ਲੱਗ ਕੇ ਤਿਆਰ ਆ ਗਈ। ਹੁਣ ਆਪਣੇ ਕੀ ਕਰਨਾ, ਇੱਕ ਸਿਲਾਈ ਦੁਬਾਰਾ ਫੇਰ ਲਾਵਾਂਗੇ ਇਸ ਦੇ ਉੱਪਰ। ਇਹ ਸਿਲਾਈ ਆਪਾਂ ਲਾ ਰਹੇ ਹਾਂ ਕੱਚਾ ਪਾਉਣ ਦੇ ਲਈ, ਕਿਉਂਕਿ ਬਾਅਦ ਦੇ ਵਿੱਚ ਆਪਾਂ ਤਰਪਾਈ ਵੀ ਕਰਾਂਗੇ, ਬਾਅਦ ਦੇ ਵਿੱਚ ਇਸ ਸਿਲਾਈ ਨੂੰ ਆਪਾਂ ਉਧੇੜ ਦਾਂਗੇ। ਇਹਦੇ ਲਈ ਆਪਾਂ ਬਖਾ ਕਰਾਂਗੇ ਵੱਡਾ। ਇਹ ਆਪਣੇ ਕੱਪੜੇ ਦੀ ਸਿੱਧੀ ਸਾਈਡ ਆ, ਦੂਸਰੀ ਹੋ ਗਈ ਆਪਣੀ ਅੰਦਰਲੀ ਸਾਈਡ। ਦੇਖੋ, ਸਾਰਾ ਆਪਾਂ ਕੱਚਾ ਪਾ ਰਹੇ ਹਾਂਗੇ। ਇਸ ਤਰੀਕੇ ਨਾਲ ਆਪਣੀ ਪਾਇਪਿੰਗ ਬਿਲਕੁਲ ਇੱਕ ਸਾਰ ਲੱਗਦੀ ਹੈਗੀ, ਕੋਈ ਵੀ ਵਿੰਗ ਟੇਢ ਨਹੀਂ ਹੁੰਦੀ, ਜ਼ਿਆਦਾ ਜਾਂ ਘੱਟ ਦਬਾਅ ਨਹੀਂ ਆਉਂਦਾ ਹੈਗਾ, ਬਿਲਕੁਲ ਇੱਕ ਸਾਰ ਆਪਣੀ ਪਾਇਪਿੰਗ ਲੱਗਦੀ ਹੈਗੀ। ਇਹ ਹੋ ਗਈ ਆਪਣੀ ਚਾਕਾਂ ਵਾਲੀ ਜਗ੍ਹਾ।
ਚਾਕਾਂ ਤੇ ਆਪਣੀ ਪਾਇਪਨ ਲੱਗ ਕੇ ਤਿਆਰ ਆ ਗੁੰਮ। ਇਹ ਹੋ ਗਿਆ ਆਪਣਾ ਫਰੰਟ, ਦੂਸਰੀ ਹੋ ਗਈ ਆਪਣੀ ਕਮੀਜ਼ ਦੀ ਬੈਕ। ਇਸ ਤਰੀਕੇ ਨਾਲ ਆਪਾਂ ਨੇ ਪਾਇਪਨ ਲਾਈ ਹੈਗੀ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਪਾਇਪਨ ਲਾ ਲਾਂਗੇ, ਇੱਧਰਲੀ ਸਾਈਡ। ਪਹਿਲਾਂ ਆਪਾਂ ਪਾਇਪਨ ਲਾ ਲਈ, ਉਸੇ ਤਰੀਕੇ ਨਾਲ ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਆਪਣੀ ਇਹ ਪਾਇਪਨ ਲੱਗ ਕੇ ਤਿਆਰ ਆ। ਇਹਦੇ ਪਹਿਲਾਂ ਇਸ ਤਰੀਕੇ ਨਾਲ ਭੰਨ ਮਾਰਾਂਗੇ, ਜਿਸ ਤਰ੍ਹਾਂ ਕਿ ਪਹਿਲਾਂ ਆਪਾਂ ਨੇ ਦੂਸਰੀ ਸਾਈਡ ਇਸੇ ਤਰੀਕੇ ਨਾਲ ਹੀ ਭੰਨ ਮਾਰਿਆ ਸੀ, ਇਸੇ ਤਰੀਕੇ ਨਾਲ ਹੀ ਆਪਾਂ ਇਸ ਸਾਈਡ ਭੰਨ ਮਾਰਾਂਗੇ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵੀ ਆਪਣੀ ਪਾਇਪਨ ਚਾਰੇ ਚਾਕਾਂ ਤੇ ਕਿਸ ਤਰ੍ਹਾਂ ਲੱਗ ਕੇ ਤਿਆਰ ਆ। ਪਾਇਪਨ ਆਪਾਂ ਨੇ ਲਗਾ ਲਈ ਹੈ ਚਾਰੇ ਚਾਕਾਂ ਤੇ। ਦੇਖੋ ਤੁਸੀਂ ਗੁੰਮ ਪਾਇਪਨ ਲਾਈ ਹੈ, ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਸਮਝਾਇਆ। ਪਹਿਲਾਂ ਆਪਾਂ ਨੇ ਇਹਦੇ ਉੱਪਰ ਸਿਲਾਈ ਲਗਾਈ ਸੀ ਪਾਇਪਨ ਦੇ ਉੱਪਰ, ਉਸ ਤੋਂ ਬਾਅਦ ਆਪਾਂ ਨੇ ਕੱਪੜੇ ਨੂੰ ਫੋਲਡ ਕਰਿਆ। ਜੇਕਰ ਤੁਸੀਂ ਸਿੱਖ ਰਹੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਹੀ ਲਗਾਓ, ਕਿਉਂਕਿ ਇਸ ਤਰੀਕੇ ਨਾਲ ਜਿਹੜੀ ਸਫਾਈ ਆਉਂਦੀ ਹੈ, ਬਿਲਕੁਲ ਕੋਈ ਵੀ ਆਪਣੀ ਪਾਇਪਨ ਦੇ ਵਿੱਚ ਫਰਕ ਨਹੀਂ ਪੈਂਦਾ, ਜ਼ਿਆਦਾ ਜਾਂ ਘੱਟ ਕੱਪੜਾ ਨਹੀਂ ਹੁੰਦਾ। ਇਸ ਤਰੀਕੇ ਨਾਲ ਤੁਸੀਂ ਵੀ ਪਾਇਪਨ ਲਗਾ ਸਕਦੇ ਹੋ। ਗੁੰਮ ਪਾਇਪਨ ਲਾਉਣ ਦਾ ਤਰੀਕਾ ਅਸੀਂ ਤੁਹਾਨੂੰ ਦੱਸਿਆ ਗਾ, ਬਹੁਤ ਹੀ ਆਸਾਨ। ਇਸ ਤਰੀਕੇ ਨਾਲ ਤੁਸੀਂ ਵੀ ਲਗਾ ਸਕਦੇ ਹੋ ਪਾਇਪਨ। ਚਾਰੇ ਚਾਕਾਂ ਤੇ ਆਪਾਂ ਨੇ ਲਗਾਈ ਹੈਗੀ ਪਾਇਪਨ ਇਹ। ਇਸ ਤਰ੍ਹਾਂ ਆਪਣਾ ਜਿਹੜਾ ਕਮੀਜ਼ ਬਣ ਕੇ ਤਿਆਰ ਆ। ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਅਸੀਂ ਦੱਸਿਆ ਗੁੰਮ ਪਾਇਪਨ ਲਾਉਣ ਦਾ। ਧੰਨਵਾਦ ਜੀ।